ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀ ਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀ ਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਮੌਕੇ ਤੇ ਆਏ ਆ, ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਮਿਲਿਆ ਰਿਸੈਪਸ਼ਨ ਤੇ ਸੂਰਜ, ਤੇ ਨਾਲ ਕੁਝ ਲੜਕੀਆਂ ਨੇ, ਤੇ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਲੜ ਕਿੰਨੀਆਂ
ਚਾਰ ਲੜਕੀਆਂ ਨੇ ਜੀ। ਇਹ ਏਜ ਵੈਰੀਫਾਈ ਨਹੀਂ ਹੋਈ, ਦੇਖਾਂਗੇ ਜੀ, ਸਾਰਾ ਵੈਰੀਫਾਈ ਕਰਾਂਗੇ ਫਿਰ ਆਏਗਾ।
ਤੇ ਕੋਈ ਲੜਕਾ ਵੀ ਕਹਿੰਦੇ ਫੜਿਆ ਗਿਆ, ਕੋਈ ਗੈਂਗਸਟਰ ਸੀ ਕੋਈ?
ਨਹੀਂ, ਇਹਦੇ ਬਾਰੇ ਨਹੀਂ। ਲੜਕਾ ਸੂਰਜ ਹੈ, ਇਹਦੇ ਵੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡ ਇਹਦਾ ਕੀ ਹੈਗਾ।
ਕੋਈ ਮਤਲਬ ਕਿ ਪਰਚੇ ਤੋਂ ਵਾਂਟਡ ਆ?
ਅਹ ਨਹੀਂ, ਸਾਨੂੰ ਨਹੀਂ ਵਾਂਟਡ, ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ। ਜੀ।
ਲੜਕੀਆਂ ਲੋਕਲ ਹੀ ਫੜੀਆਂ ਗਈਆਂ ਜਾਂ ਕੋਈ ਜਿੱਦਾਂ ਅੱਜ ਕੱਲ੍ਹ ਵਿਦੇਸ਼ੀ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ?
ਨਹੀਂ ਜੀ, ਨਹੀਂ ਜੀ, ਇੰਡੀਅਨ ਨੇ ਸਾਰੀਆਂ, ਇੱਕ ਉੱਤਰਾਖੰਡ ਤੋਂ ਹੈ, ਬਾਕੀ ਪੰਜਾਬ ਤੋਂ ਨੇ। ਬਾਕੀ ਚੈੱਕ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਮੁਕੱਦਮਾ ਦਰਜ ਕੀਤਾ ਹੈ ਜੀ ਇੱਥੇ। ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀ ਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀ ਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਮੌਕੇ ਤੇ ਆਏ ਆ, ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਮਿਲਿਆ ਰਿਸੈਪਸ਼ਨ ਤੇ ਸੂਰਜ, ਤੇ ਨਾਲ ਕੁਝ ਲੜਕੀਆਂ ਨੇ, ਤੇ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਲੜ ਕਿੰਨੀਆਂ
ਚਾਰ ਲੜਕੀਆਂ ਨੇ ਜੀ। ਇਹ ਏਜ ਵੈਰੀਫਾਈ ਨਹੀਂ ਹੋਈ, ਦੇਖਾਂਗੇ ਜੀ, ਸਾਰਾ ਵੈਰੀਫਾਈ ਕਰਾਂਗੇ ਫਿਰ ਆਏਗਾ।
ਤੇ ਕੋਈ ਲੜਕਾ ਵੀ ਕਹਿੰਦੇ ਫੜਿਆ ਗਿਆ, ਕੋਈ ਗੈਂਗਸਟਰ ਸੀ ਕੋਈ?
ਨਹੀਂ, ਇਹਦੇ ਬਾਰੇ ਨਹੀਂ। ਲੜਕਾ ਸੂਰਜ ਹੈ, ਇਹਦੇ ਵੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡ ਇਹਦਾ ਕੀ ਹੈਗਾ।
ਕੋਈ ਮਤਲਬ ਕਿ ਪਰਚੇ ਤੋਂ ਵਾਂਟਡ ਆ?
ਅਹ ਨਹੀਂ, ਸਾਨੂੰ ਨਹੀਂ ਵਾਂਟਡ, ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ। ਜੀ।
ਲੜਕੀਆਂ ਲੋਕਲ ਹੀ ਫੜੀਆਂ ਗਈਆਂ ਜਾਂ ਕੋਈ ਜਿੱਦਾਂ ਅੱਜ ਕੱਲ੍ਹ ਵਿਦੇਸ਼ੀ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ?
ਨਹੀਂ ਜੀ, ਨਹੀਂ ਜੀ, ਇੰਡੀਅਨ ਨੇ ਸਾਰੀਆਂ, ਇੱਕ ਉੱਤਰਾਖੰਡ ਤੋਂ ਹੈ, ਬਾਕੀ ਪੰਜਾਬ ਤੋਂ ਨੇ। ਬਾਕੀ ਚੈੱਕ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਮੁਕੱਦਮਾ ਦਰਜ ਕੀਤਾ ਹੈ ਜੀ ਇੱਥੇ। ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀ ਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀ ਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਮੌਕੇ ਤੇ ਆਏ ਆ, ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਮਿਲਿਆ ਰਿਸੈਪਸ਼ਨ ਤੇ ਸੂਰਜ, ਤੇ ਨਾਲ ਕੁਝ ਲੜਕੀਆਂ ਨੇ, ਤੇ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਲੜ ਕਿੰਨੀਆਂ
ਚਾਰ ਲੜਕੀਆਂ ਨੇ ਜੀ। ਇਹ ਏਜ ਵੈਰੀਫਾਈ ਨਹੀਂ ਹੋਈ, ਦੇਖਾਂਗੇ ਜੀ, ਸਾਰਾ ਵੈਰੀਫਾਈ ਕਰਾਂਗੇ ਫਿਰ ਆਏਗਾ।
ਤੇ ਕੋਈ ਲੜਕਾ ਵੀ ਕਹਿੰਦੇ ਫੜਿਆ ਗਿਆ, ਕੋਈ ਗੈਂਗਸਟਰ ਸੀ ਕੋਈ?
ਨਹੀਂ, ਇਹਦੇ ਬਾਰੇ ਨਹੀਂ। ਲੜਕਾ ਸੂਰਜ ਹੈ, ਇਹਦੇ ਵੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡ ਇਹਦਾ ਕੀ ਹੈਗਾ।
ਕੋਈ ਮਤਲਬ ਕਿ ਪਰਚੇ ਤੋਂ ਵਾਂਟਡ ਆ?
ਅਹ ਨਹੀਂ, ਸਾਨੂੰ ਨਹੀਂ ਵਾਂਟਡ, ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ। ਜੀ।
ਲੜਕੀਆਂ ਲੋਕਲ ਹੀ ਫੜੀਆਂ ਗਈਆਂ ਜਾਂ ਕੋਈ ਜਿੱਦਾਂ ਅੱਜ ਕੱਲ੍ਹ ਵਿਦੇਸ਼ੀ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ?
ਨਹੀਂ ਜੀ, ਨਹੀਂ ਜੀ, ਇੰਡੀਅਨ ਨੇ ਸਾਰੀਆਂ, ਇੱਕ ਉੱਤਰਾਖੰਡ ਤੋਂ ਹੈ, ਬਾਕੀ ਪੰਜਾਬ ਤੋਂ ਨੇ। ਬਾਕੀ ਚੈੱਕ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਮੁਕੱਦਮਾ ਦਰਜ ਕੀਤਾ ਹੈ ਜੀ ਇੱਥੇ।